ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਦੋਸਤੋ ਵੀਰ ਦਾ ਲਵਪ੍ਰੀਤ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਸਾਹਮਣੇ ਜਿਹੜੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਝੋਟੀ ਬਿਲਕੁਲ ਤਾਜ਼ੀ ਸੂਈ, ਜਿਹਦੀ ਆਪਾਂ ਵੀਡੀਓ ਬਣਾਉਣੀ ਆ। ਡਿਟੇਲ ਆਪਾਂ ਸਾਰੀ ਇਸ ਝੋਟੀ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਜੀ। ਆਓ ਵੀਰ ਨਾਲ ਗੱਲਬਾਤ ਕਰੀਏ, ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛ ਲੈਂਦੇ ਹਾਂ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ।
ਤੂੰ ਮਰੀ ਆਉਂ ਅੰਦਰ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਹੋਰ ਠੀਕ ਹੈ? ਵਧੀਆ ਵਧੀਆ। ਕਿੱਦਾਂ ਚੱਲੀ ਜਾਂਦਾ ਕੰਮ ਕਾਰ?
ਬਸ ਵਧੀਆ ਚੱਲੀ ਜਾਂਦਾ।
ਵਾਹਵਾ ਟਾਈਮ ਹੀ ਹੋ ਜਾਂਦਾ ਨਾ।
ਹਾਂ, ਟਾਈਮ ਹੋ ਗਿਆ, ਫਿਰ ਮੈਂ ਤੁਸੀਂ ਫੋਨ ਲਾਉਂਦੇ ਰਹਿੰਦੇ ਸੀ, ਚਲ ਅੱਜ ਪਾ ਦਈਏ ਮਾਂ ਵੀਡੀਓ ਇਹ।
ਠੀਕ ਹੈ, ਪਸ਼ੂ ਤਾਂ ਆਉਂਦੇ ਰਹਿੰਦੇ ਆ ਨਾ ਰੂਟੀਨ ਤੇ।
ਹਾਂਜੀ, ਆਉਂਦੇ ਰਹਿੰਦੇ, ਵੇਖੀ ਜਾਂਦੇ ਇਦਾਂ, ਇੱਕ ਸੇਲ ਹੁੰਦੀ ਜਾਂਦੀ ਇਦਾਂ ਹੀ।
ਠੀਕ ਹੈ ਜੀ।
ਹਾਂਜੀ,
ਐਡਰੈਸ ਬੋਲ ਦੀ ਵੀਰ ਆਪਣਾ ਕਰੀ,
ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਫੋਨ ਨੰਬਰ ਤੇ ਨਾਂ ਦੱਸ ਦੀ।
ਨਾਂ ਆਪਣਾ ਲਵਪ੍ਰੀਤ ਸਿੰਘ ਆ, ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੈਂਤੀ ਉਨਾਨਵੇਂ ਤਿੰਨ ਸੌ ਅਠਾਹਠ।
ਉਨਾਨਵੇਂ ਤਿੰਨ ਸੌ ਅਠਾਹਠ ਅੱਠ ਨੌ ਉਨਾਨਵੇਂ ਨਾ।
ਹਾਂ ਹਾਂਜੀ,
ਠੀਕ ਹੈ। ਝੋਟੀ ਜਿਹੜੀ ਆਪਾਂ ਸੇਲ ਕਰਨੀ ਆ, ਕਿੰਨਵਾਂ ਸੂਆ ਸੂਈ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ,
ਇਹ ਦੂਜੇ ਸੂਏ ਹੈ ਜੀ। ਇਹਨੂੰ ਘੱਟ ਤੋਂ ਘੱਟ ਅੱਠ ਤੋਂ ਦਸ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਦਿੱਤਾ ਨੇ,
ਬੱਚਾ ਮਗਰ ਕੱਟੀ ਇਹਦੇ।
ਹੁਣ ਜਿਹੜਾ ਹਾਜ਼ਰ ਦੁੱਧ ਆ ਕਿੰਨਾ?
ਹੁਣ ਹਾਜ਼ਰ ਦੁੱਧ ਦੇ ਥੱਲੇ ਬਾਰਾਂ ਕਿਲੋ ਆ।
ਬਾਰਾਂ ਕਿਲੋ ਪੱਕਾ ਹੋਊਗਾ ਜੀ,
ਹਾਂਜੀ, ਪੱਕਾ ਗਰੰਟਰ ਦੁੱਧ ਆ। ਤੇ ਆਪਾਂ ਕੋਈ ਆਨਲਾਈਨ ਇਦਾਂ ਸੌਦਾ ਕਰ ਲਿਆ, ਆਪਾਂ ਗਿਆਰਾਂ ਲੀਟਰ ਦੀ ਗਰੰਟੀ ਦੇ ਘੱਲਾਂਗੇ।
ਗਿਆਰਾਂ ਲੀਟਰ ਦੀ ਗਾਰੰਟੀ ਹੈਗੀ ਹੈ ਜੀ।
ਹਾਂਜੀ, ਮੈਂ ਨਾ ਇੱਕ ਨੰਬਰ ਚਵਾਈ ਆ,
ਚਾਰੇ ਥਣਾਂ ਧਾਰਾਂ ਬਰਾਬਰ ਆਉਂਦੀਆਂ। ਦੋਸਤੋ ਬੈਕ ਸਾਈਡ ਦੀ ਚੈੱਕ ਕਰੋ, ਆ ਲਓ ਜੀ, ਪੂਰਾ ਠੋਸ ਨਿੱਗਰ ਹਵਾਨਾ। ਆਹ ਵੇਖੋ ਜੀ, ਨਿਕਲਵੇਂ ਚਾਰੇ ਥਣ।
ਮੈਂ ਨਾ ਪੂਰੀ ਐ ਜਿਵੇਂ ਕਰਮ ਵਾਲੀ, ਜਿੰਨੀ ਉੱਤੋਂ ਉਨੀ ਥੱਲਿਓਂ।
ਆ ਲਓ ਜੀ, ਕਰ ਲਓ ਚੈੱਕ। ਲਿੱਸਾਪਨ ਥੋੜਾ ਜਿਹਾ ਜ਼ਰੂਰ ਵਿਖਾਉਂਦੀ ਹੈ। ਲਓ ਜੀ, ਜਫਰਾਬਾਦੀ ਮੱਝ ਜਿਹਨੂੰ ਆਪਾਂ ਆਖਦੇ ਨੇ, ਉਹਦੇ ਨਾਲ ਥੋੜੀ ਜਿਹੀ ਰੱਖਦੀ ਹੈ ਨਾ।
ਨਹੀਂ ਨਹੀਂ, ਪਿੱਛੇ ਥੋੜਾ ਉੱਚਾ ਕੁੰਡਾ ਲੈ ਗਈ ਥੋੜਾ।
ਹਾਂ ਲਓ ਜੀ, ਕਰੋ ਚੈੱਕ।
ਬਿਲਕੁਲ ਸੋਹਣੀ ਅਡਰ ਕੁਆਲਿਟੀ।
ਆ ਲਓ ਜੀ, ਕੱਟੀ ਮਗਰ ਸੋਹਣੀ ਸੁਨੱਖੀ। ਸੂਈ ਨੂੰ ਦਸ ਤੋਂ ਬਾਰਾਂ, ਦਸ ਤੋਂ ਬਾਰਾਂ ਦਿਨ ਦਾ ਟਾਈਮ ਹੋ ਗਿਆ, ਅੱਠ ਤੋਂ ਦਸ ਦਿਨ ਦਾ ਟਾਈਮ ਲਾ ਲਓ ਜੀ।
ਹਾਂਜੀ, ਕੋਈ ਅੱਠ ਦਸ ਦਿਨ ਲਾ ਲਓ, ਬਿਲਕੁਲ ਤਾਜੀ ਹੈ।
ਬਿਲਕੁਲ ਤਾਜ਼ੀ ਕੱਟੀ ਹੈ, ਚੈੱਕ ਕਰ ਲਿਓ।
ਹਾਂਜੀ
ਅੱਛਾ ਵੀਰ, ਦੋਵੇਂ ਟਾਈਮ ਬੱਚੇ ਤੇ ਮਿਲਦੀ ਨਹੀਂ ਵਧੀਆ?
ਹਾਂਜੀ ਹਾਂਜੀ, ਬੱਚੇ ਦੇ ਦੋਵੇਂ ਦਾ
ਲਿਆਓ ਜੀ, ਖੋਲੋ ਉਹਨੂੰ, ਤੋੜ ਕੇ ਵਿਖਾਈਏ ਜੀ। ਚੈੱਕ ਦੋਸਤੋ ਕਰ ਲਓ, ਪੂਰੀ ਜੈਡ ਬਲੈਕ, ਥੋੜੇ ਜਿਹੇ ਪੂਛ ਤੇ ਵਾਲ ਬੈਠੇ ਆ, ਬਾਕੀ ਬਿਲਕੁਲ ਬਰੀਕ ਚਮੜੀ।
ਮੱਥੇ ਤਾਰਾ ਥੋੜੀ,
ਲਓ ਜੀ, ਚੈੱਕ ਕਰੋ ਜੀ ਦੋਸਤੋ, ਜਿੰਨੀ ਵੀ ਹੈਗੀ ਆ ਰਾਜੀ ਪੂਰੀ, ਨਿੱਗਰ ਆ ਪੂਰੀ।
ਜਿਹੜਾ ਦੁੱਧ ਦਿੰਦਾ ਥੋੜਾ ਡੰਗਰ ਲਿੱਸਾ ਤੁਹਾਨੂੰ ਪਤਾ ਰਹਿੰਦਾ ਹੀ ਆ।
ਲਓ ਜੀ, ਆਹ ਕਰੋ ਜੀ ਚੈੱਕ ਇਹਦੀ ਆਰਡਰ ਕੁਆਲਿਟੀ।
ਵੇਖੋ ਜੀ ਦੋਸਤੋ, ਕੱਦ ਕਾਠ ਦੇ ਹਿਸਾਬ ਨਾਲ ਜੇ ਵੇਖੀਏ ਤੇ ਜਿੰਨਾ ਇਹਨੂੰ ਕੱਦ ਆ ਓਨਾ ਹੀ ਥੱਲੇ ਨੂੰ ਮਾਲਕ ਨੇ ਭਾਂਡਾ ਲਾਇਆ। ਕਰੋ ਚੈੱਕ ਜੀ। ਲਓ ਜੀ, ਮੋੜੋ ਜੀ, ਲਿਆਓ।
ਇੱਕ ਨਾਲੇ ਥੋੜੇ ਪੱਠੇ ਖਾ ਕੇ ਰੱਜਣ ਵਾਲੀ ਹੈ,
ਲਓ ਜੀ, ਕਰ ਲਓ ਚੈੱਕ ਜੀ। ਹਲੋ ਜੀ, ਸਹਿਜੇ ਤੋਰੀ ਮਾੜੀ ਜੀ। ਲਓ ਜੀ, ਵੇਖੋ ਜੀ,
ਥੋੜਾ ਬੱਚੇ ਦਾ ਕਰਦੀ ਹੈ ਨਾ।
ਕਰੋ ਚੈੱਕ ਜੀ। ਬਾਰਾਂ ਕਿਲੋ ਦੁੱਧ ਹਾਜ਼ਰ, ਗਿਆਰਾਂ ਕਿਲੋ ਦੀ ਗਰੰਟੀ ਵੀਰ ਕਹਿੰਦਾ ਹੈਗੀ ਜੇ ਕੋਈ ਵੀਰ ਆਨਲਾਈਨ ਖੜਦਾ ਤੇ।
ਇੱਕ ਨਹੀਂ ਦੋ ਜਾਣੀਆਂ, ਨਾਲੇ ਕੱਟੀ ਜੇ ਮਗਰ।
ਨਾਲ ਕੱਟੀ ਤੇ ਚਲੋ ਜਾਣੀ ਜਾਣੀ ਹੈ ਜੀ।
ਹਾਂਜੀ, ਜਿਹੜਾ ਵੀ ਖੜੂਗਾ ਦੋ ਖੜੂਗਾ।
ਚਲੋ ਜਿਹੜਾ ਵੀਰ ਸੇਵਾ ਕਰੂਗਾ, ਸਾਂਭੂਗਾ ਜਿਹੜਾ ਵੀਰ, ਕੱਟੀ ਵੀ ਚਲੋ ਤੁਹਾਨੂੰ ਪਤਾ ਵੀ ਡੇਢ ਦੋ ਸਾਲ ਤੇ ਬੱਚਾ ਨਾਲ ਬਣ ਜਾਂਦਾ, ਤਿਆਰ ਹੋ ਜਾਂਦਾ। ਅੱਛਾ ਲਵ, ਮੁੱਲ ਇਹਦਾ ਕੀ ਕਰਨਾ,
ਮੁੱਲ ਇਹਦਾ ਅਠਾਸੀ ਹਜ਼ਾਰ ਕਰਦੇ ਜੀ, ਮਾਨ ਤਾਨ ਕੋਈ ਹਜ਼ਾਰ ਛੱਡ ਦਾਂਗੇ।
ਕਿੰਨਾ ਕੁ ਮੰਨਣਾ ਸਰ? ਸਤਾਸੀ ਹਜ਼ਾਰ ਹੋ ਗਿਆ।
ਹਾਂਜੀ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਹੈ ਕਿ ਜੈਸ ਕੋਈ ਹੋਰ? ਪੂਰੇ ਪਚਾਸੀ ਹਜ਼ਾਰ।
ਹਾਂਜੀ,
ਠੀਕ ਹੈ ਜੀ। ਅਠਾਸੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ ਤੇ ਪਚਾਸੀ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਛੋੜ ਛੱਪਾ ਮੌਕੇ ਤੇ ਜ਼ਰੂਰ ਹੋਊਗਾ।
ਮੈਂ ਨਾ ਬਹੁਤ ਸੋਹਣੀ ਅਟਰ ਕੁਆਲਿਟੀ, ਜਿਹੜਾ ਵੀ ਖੜੂਗਾ ਤੋਹਫਾ ਹੀ ਆ।
ਠੀਕ ਹੈ ਜੀ।
ਹਾਂਜੀ,
ਦੋਸਤੋ ਸੱਜਰ ਸੂਈ ਆ ਮੱਝ, ਤੁਸੀਂ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਜਿਹੜੀ ਆ ਕਰ ਸਕਦੇ ਜੇ ਪੈਸੇ ਲਾਉਣ ਤੋਂ ਪਹਿਲਾਂ। ਜੇ ਕਿਸੇ ਵੀਰ ਨੇ ਆਨਲਾਈਨ ਵੀ ਚੁਆਈ ਕਰਨੀ ਤਾਂ ਵੀ ਕਰ ਸਕਦਾ ਵਾ। ਬਾਕੀ ਦੋਸਤੋ ਵੀਰ ਦੇ ਕਹਿਣ ਮੁਤਾਬਕ ਧਾਰਾਂ ਜਿਹੜੀਆਂ ਥੱਲੇ ਦੁੱਧ ਥੱਲੇ ਹੋਣ ਜੀ ਗਿਆਰਾਂ ਬਾਰਾਂ ਕਿਲੋ ਜਿਹੜਾ ਤਿਆਰ ਆ, ਬੱਚਾ ਕੱਟੀ ਆ ਮਗਰ।
ਬਾਰਾਂ ਕਿਲੋ ਨੈਟ ਆਵੇ, ਆਪਾਂ ਗਿਆਰਾਂ ਲੀਟਰ ਦੀ ਗਾਰੰਟੀ ਦੇ ਕੇ ਲਾਂਗੇ ਜਿਹੜਾ ਆਨਲਾਈਨ ਮੰਗਾਵੇ।
ਠੀਕ ਹੈ ਜੀ। ਦੂਜਾ ਸੂਆ ਸੂਈ ਆ, ਪ੍ਰੋਪਰ ਚੈੱਕ ਕਰ ਲਓ ਸਾਰੀ।
ਹਾਂਜੀ,
ਐਡਰੈਸ ਇੱਕ ਵਾਰੀ ਵੀਰ, ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ ਜੀ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਚਵਾਈ ਇੱਕ ਨੰਬਰ ਲੱਗੀ ਜੀ।
ਸਭਰਾਵਾਂ ਤੋਂ ਜਿਹੜੀ ਦੋਸਤੋ ਜੌੜ ਸਿੰਘ ਵਾਲੇ ਨੂੰ ਸੜਕ ਜਾਂਦੀ ਹੈ, ਬਿਲਕੁਲ ਰੋਹੀ ਦੇ ਲਾਗੇ ਵੀਰ ਦਾ ਜਿਹੜਾ ਫਾਰਮ ਆ। ਕਿਸੇ ਵੀਰ ਨੇ ਆਉਣਾ ਹੋਵੇ, ਨੰਬਰ ਵੀਰ ਦਾ ਸਕਰੀਨ ਤੇ ਚੱਲੂਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਵੀਰ ਦੇ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ। ਫੋਨ ਨੰਬਰ ਵੀਰ ਜੀ ਆਪਣਾ ਫੇਰ ਬੋਲ ਦਿਓ।
ਬਾਹਠ ਅੱਠ ਸੌ ਸੈਂਤੀ ਉਨਾਨਵੇਂ ਤਿੰਨ ਸੌ ਅਠਾਹਠ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।